ਮੋਬਾਇਲ ਫੋਨ ਜਿੱਥੇ ਹਰ ਇਨਸਾਨ ਦੀ ਇੱਕ ਜ਼ਰੂਰਤ ਬਣ ਗਿਆ ਹੈ, ਉੱਥੇ ਹੀ ਇਹ ਮੋਬਾਇਲ ਫੋਨ ਬੱਚਿਆਂ ਦੇ ਲਈ ਘਾਤਕ ਵੀ ਸਿੱਧ ਹੋ ਰਿਹਾ ਹੈ ਅਤੇ ਇਸ ਦੇ ਨਾਲ ਹੀ ਮਾਪਿਆਂ ਦੇ ਲਈ ਵੀ ਇੱਕ ਸਭ ਤੋਂ ਵੱਡੀ ਖਤਰੇ ਵਾਲੀ ਘੰਟੀ ਹੈ। ਜਿਹੜੇ ਬੱਚੇ ਮੋਬਾਇਲ ਫੋਨ ਦੇਖਦੇ ਨੇ, ਉਹਨਾਂ ਨੂੰ ਲੈ ਕੇ ਜੋ ਅੰਕੜੇ ਸਾਹਮਣੇ ਆਏ ਨੇ, ਉਹਨਾਂ ਨੂੰ ਤੁਸੀਂ ਦੇਖ ਕੇ ਹੈਰਾਨ ਅਤੇ ਪਰੇਸ਼ਾਨ ਹੋ ਜਾਓਗੇ, ਕਿਉਂਕਿ ਇਸ ਦੇ ਨਾਲ ਬੱਚੇ ਹਮਲਾਵਰ ਹੋ ਰਹੇ ਨੇ। ਉੱਥੇ ਹੀ ਬੱਚਿਆਂ ਦੀ ਨਿਗਾਹ ਤੇ ਵੀ ਦਿਨੋਂ ਦਿਨ ਫਰਕ ਪੈ ਰਿਹਾ ਹੈ, ਯਾਨੀ ਕਿ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੀ ਨਿਗਾਹ ਦਿਨੋਂ ਦਿਨ ਕਮਜ਼ੋਰ ਹੋ ਰਹੀ ਹੈ। ਜੋ ਸਰਵੇਖਣ ਸਾਹਮਣੇ ਆਇਆ ਹੈ, ਉਸ ਦੇ ਅੰਕੜੇ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ। ਜਿਹੜੇ ਮਾਪੇ ਬੱਚਿਆਂ ਨੂੰ ਮੋਬਾਈਲ ਫੋਨ ਦੇਖਣ ਤੋਂ ਨਹੀਂ ਰੋਕਦੇ ਨੇ, ਉਹਨਾਂ ਦੇ ਲਈ ਇਹ ਖਬਰ ਖਤਰੇ ਵਾਲੀ ਘੰਟੀ ਹੈ। ਖਾਣਾ ਖਾਣ ਸਮੇਂ ਮੋਬਾਈਲ ਫੋਨ ਦੇਖਣਾ, ਘੰਟਿਆਂ ਬੱਧੀ ਮੋਬਾਈਲ ਉੱਤੇ ਰੀਲਾਂ ਜਾਂ ਹੋਰ ਵੀਡੀਓਜ਼ ਦੇਖਣਾ, ਇਹ ਆਦਤਾਂ ਬੱਚਿਆਂ ਨੂੰ ਹਮਲਾਵਰ ਅਤੇ ਸਮਾਜ ਵਿਰੋਧੀ ਬਣਾ ਰਹੀਆਂ ਨੇ। ਨਾਲ ਹੀ ਉਹਨਾਂ ਨੂੰ ਦਿਮਾਗੀ ਤੇ ਸਰੀਰਕ ਪੱਖੋਂ ਵੀ ਕਮਜ਼ੋਰ ਕਰ ਰਹੀਆਂ ਨੇ। ਵੀਡੀਓ ਦੇਖਣ ਤੋਂ ਬਾਅਦ ਬੱਚੇ ਹਮਲਾਵਰ ਸੁਭਾਅ ਦੇ ਹੁੰਦੇ ਜਾ ਰਹੇ ਨੇ। ਮੋਬਾਈਲ ਦੇਖਣ ਵਾਲੇ ਬੱਚੇ ਦੂਜਿਆਂ ਦੇ ਨਾਲ ਮੇਲ ਜੋਲ ਰੱਖਣਾ ਪਸੰਦ ਨਹੀਂ ਕਰਦੇ ਨੇ। ਪੰਤਾਲੀ ਫੀਸਦੀ ਬੱਚੇ ਆਪਣੀ ਸੁਣਨ ਦੀ ਸਮਰੱਥਾ ਨੂੰ। ਇਹ ਸਰਵੇਖਣ ਚਿਲਡਰਨ ਰਿਸਰਚ ਯੂਨੀਵਰਸਿਟੀ ਗੁਜਰਾਤ ਦੇ ਰੇਟਿੰਗ ਟਾਕ ਪ੍ਰੋਗਰਾਮ ਦੇ ਵਿੱਚ ਮਾਪਿਆਂ ਨੂੰ ਪੁੱਛੇ ਗਏ ਸਵਾਲਾਂ ਦੇ ਉੱਤੇ ਆਧਾਰਿਤ ਹੈ। ਜੋ ਅੰਕੜੇ ਸਾਹਮਣੇ ਆਏ ਨੇ, ਉਹਨਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਬਾਈਲ ਫੋਨ ਦੇਖਣ ਦੇ ਨਾਲ ਇਕਾਨਵੇਂ ਫੀਸਦੀ ਬੱਚੇ ਹਮਲਾਵਰ ਸੁਭਾਅ ਦੇ ਹੋ ਰਹੇ ਨੇ ਅਤੇ ਇਸ ਦੇ ਨਾਲ ਹੀ ਅਠੱਤਰ ਫੀਸਦੀ ਬੱਚੇ ਦੂਜਿਆਂ ਦੇ ਨਾਲ ਮੇਲ ਜੋੜ ਕਰਨਾ ਪਸੰਦ ਨਹੀਂ ਕਰਦੇ ਨੇ। ਇਸ ਦੇ ਨਾਲ ਹੀ ਤਿਰਾਸੀ ਦਸ਼ਮਲਵ ਬਹੱਤਰ ਫੀਸਦੀ ਬੱਚੇ ਖਾਣਾ ਖਾਣ ਵੇਲੇ ਮੋਬਾਈਲ ਫੋਨ ਦੇਖਦੇ ਨੇ ਅਤੇ ਚੁਰਾਨਵੇਂ ਦਸ਼ਮਲਵ ਉਣਾਹਠ ਫੀਸਦੀ ਮਾਪੇ ਬੱਚਿਆਂ ਦੀ ਸਕਰੀਨ ਟਾਈਮ ਉੱਤੇ ਕੰਟਰੋਲ ਨਹੀਂ ਕਰ ਪਾ ਰਹੇ ਨੇ। ਇਸ ਦੇ ਨਾਲ ਹੀ ਅੰਕੜੇ ਖਤਮ ਨਹੀਂ ਹੋਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਛਿਆਸੀ ਦਸ਼ਮਲਵ ਉਣੰਜਾ ਫੀਸਦੀ ਮਾਪੇ ਬੱਚਿਆਂ ਦੀ ਜਿੱਦ ਨੂੰ ਪੂਰੀ ਕਰ ਰਹੇ ਨੇ। ਮੋਬਾਈਲ ਫੋਨ ਦੀ ਲਤ ਸਿਰਫ ਸਕਰੀਨ ਤੱਕ ਹੀ ਸੀਮਤ ਨਹੀਂ ਹੈ, ਇਹ ਬਚਪਨ ਦੀ ਸੋਚ ਅਤੇ ਸਮਾਜਿਕਤਾ ਨੂੰ ਨਿਗਲ ਰਹੀ ਹੈ। ਜੇਕਰ ਅਸੀਂ ਹੁਣ ਨਹੀਂ ਜਾਗੇ ਤਾਂ ਬਹੁਤ ਦੇਰ ਹੋ ਜਾਵੇਗੀ। Bureau report, J R news.